ਪੰਜਾਬ ਕੋਲੇ ਵਾਧੂ ਪਾਣੀ ਨਹੀਂ ਹੈ, ਉਹਦੇ ਵਿੱਚ ਬਿਲਕੁਲ ਕੋਈ ਕਿੰਤੂ ਪਰੰਤੂ ਨਹੀਂ, ਸਾਰੇ ਇੱਕ ਪੇਜ ਤੇ ਹੈ। ਅਸੀਂ ਟੋਟਲ ਨਹਿਰਾਂ ਦੇ ਉੱਤੇ ਡਿਪੈਂਡ ਹੈ, ਪੀਣ ਵਾਸਤੇ ਵੀ, ਖੇਤੀ ਵਾਸਤੇ ਵੀ, ਕਿਉਂਕਿ ਥੱਲੜਾ ਪਾਣੀ ਪੀਣ ਯੋਗ ਨਹੀਂ ਹੈ। ਅੱਜ ਮੈਂ ਇੱਕ ਪਾਣੀ ਕੱਲ ਉਹ ਬੋਤਲ ਅੰਦਰ ਰਹਿ ਗਈ, ਕੱਲ ਮਲੂਕਪੁਰ ਨਹਿਰ ਤੋਂ ਇੱਕ ਪਾਣੀ ਦਾ ਸੈਂਪਲ ਲੈ ਕੇ ਆਇਆ ਸੀ। ਬੁੱਢਾ ਨਾਲਾ ਤੋਂ ਸ਼ੁਰੂਆਤ ਕਰਦੇ ਹਾਂ, 117 ਦਾ 117 ਉੱਥੇ ਚੱਲਦੇ ਹਾਂ ਤੇ ਸਾਰੀ ਪਾਰਟੀ ਜਦੋਂ ਸਹਿਮਤ ਹੈ ਪਾਣੀ ਦੇ ਉੱਤੇ ਵੀ ਪਾਣੀ ਵਾਧੂ ਨਹੀਂ ਹੈ, ਜਿੰਨਾ ਪਾਣੀ ਹੈ ਉਹਨੂੰ ਬਚਾਈਏ। ਸੈਂਟਰ ਨਾਲ ਵੀ ਗੱਲ ਕਰਕੇ ਇਹਨੂੰ ਅਗੇਨ ਜੜੋਂ ਤਾਂ ਖਤਮ ਕਰੀਏ ਨਾ ਮਸਲੇ ਨੂੰ, ਐਂਡ ਹਰਿਆਣੇ ਨੂੰ ਵੀ ਸਮਝਾਉਣਾ ਚਾਹੀਦਾ।
ਅੱਜ ਸਪੈਸ਼ਲ ਸੈਸ਼ਨ ਬੁਲਾਇਆ ਗਿਆ Punjab Vidhan Sabha ਦਾ। ਮਾਮਲਾ ਜਿਹੜਾ ਹੈਗਾ ਪਾਣੀਆਂ ਦਾ ਹੈਗਾ ਜੀ, ਕਿਉਂਕਿ ਪੰਜਾਬ ਨੇ ਆਪਣਾ ਇੱਕ ਸਟੈਂਡ ਲੈ ਲਿਆ ਕਿ ਪਾਣੀ ਅਸੀਂ ਹਰਿਆਣਾ ਨੂੰ ਇੱਕ ਵੀ ਟੁੱਕ ਨਹੀਂ ਦੇਵਾਂਗੇ। BBMB ਦੀ ਮੀਟਿੰਗ ਹੋਈਆਂ ਨੇ, ਉੱਥੇ ਜਿਹੜੇ ਨੇ ਅਫਸਰ ਜਿਹੜੇ ਨੇ, ਅਧਿਕਾਰੀ ਜਿਹੜਾ ਨੇ, ਉਹਨਾਂ ਨੇ ਆਪਣੀ ਕਾਫੀ ਮੁਸ਼ੱਕਤ ਲਾਈ ਹੈ। ਪਰ ਇਹਨਾਂ ਸਭ ਦੇ ਵਿੱਚ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈਗਾ, ਜਿੱਥੇ ਕਿ ਇਸ ਤੋਂ ਪਹਿਲੇ ਆਲ ਪਾਰਟੀ ਮੀਟਿੰਗ ਬੁਲਾਈ ਗਈ, ਸਾਰੇ ਦੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਨਾਲ ਖੜੀਆਂ ਨੇ ਸਰਕਾਰ ਦੀਆਂ, ਇਸ ਤਰੀਕੇ ਦੀ ਇੱਕ ਤਸਵੀਰ ਉੱਭਰ ਕੇ ਆਈ ਹੈ। ਪਰ ਉਸ ਦੇ ਵਿੱਚ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਬੁਲਾਇਆ ਗਿਆ, ਉਹਦੇ ਵਿੱਚ ਸਾਡੇ ਨਾਲ ਸੰਦੀਪ ਜਾਖੜ ਨੇ, ਉਸ ਟਾਈਮ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਾਖੜ ਜੀ, ਜਿੱਥੋਂ ਤੱਕ ਗੱਲ ਕੀਤੀ ਜਾਵੇ, ਕੀ ਰੁਖ ਰਹੇਗਾ? ਮੀਨਸ ਕਿ ਜਿਸ ਤਰੀਕੇ ਦੇ ਨਾਲ ਕਾਫੀ ਚੀਜ਼ਾਂ ਇਸ ਟਾਈਮ ਨਾ ਉਥਲ ਪੁਥਲ ਹੋਇਆ ਪਿਆ, ਜਿਹੜਾ ਹਰਿਆਣਾ ਹੈ ਉਹ ਬੜਾ ਐਗਰੈਸਿਵ ਹੋਇਆ ਹੋਇਆ ਪਾਣੀ ਨੂੰ ਲੈ ਕੇ।
ਨਹੀਂ, ਦੇਖੋ, ਜਿੰਨੀ ਕੁ ਮੇਰੇ ਗੱਲ ਸਾਰੀ ਸਮਝ ਆਈ ਹੈ, ਸਭ ਤੋਂ ਪਹਿਲੇ ਤਾਂ 2 ਦਿਨ ਪਹਿਲੇ ਜਿਹੜੀ ਆਲ ਪਾਰਟੀ ਮੀਟ ਸੀਐਮ ਸਾਹਿਬ ਨੇ ਬੁਲਾਈ ਸੀ, I think ਉਹਦੇ ਵਿੱਚ ਸਾਰੀ ਪਾਰਟੀਆਂ ਨੇ ਆਪਣਾ ਸਟੈਂਡ ਸਪਸ਼ਟ ਕਰਤਾ ਵੀ ਪੰਜਾਬ ਕੋਲੇ ਵਾਧੂ ਪਾਣੀ ਨਹੀਂ ਹੈ। ਉਹਦੇ ਵਿੱਚ ਬਿਲਕੁਲ ਕੋਈ ਕਿੰਤੂ ਪਰੰਤੂ ਨਹੀਂ, ਸਾਰੇ ਇੱਕ ਪੇਜ ਤੇ ਹੈ। ਤੇ ਜਿੰਨਾ ਕੁ ਮੇਰੇ ਗੱਲ ਸਮਝ ਲੱਗੀ ਹੈ, ਇੱਕ ਤਾਂ ਮੈਂ ਆਹ ਕਹਿਣਾ ਚਾਹੂੰਗਾ ਵੀ ਆਹ ਇੱਕ ਬਹੁਤ ਸੁਨਹਿਰਾ ਮੌਕਾ ਹੈ ਵੀ ਪਾਣੀ ਦੇ ਉੱਤੇ ਸਾਰੀ ਪਾਰਟੀਆਂ ਨੇ ਸਹਿਮਤੀ ਬਣਾਈ ਹੈ ਤੇ ਜਿਹੜੀ ਲੜਾਈ ਲੜਨ ਵਾਲੀ ਹੈ, ਮੇਰੇ ਹਿਸਾਬ ਨਾਲ ਮੈਂ ਟੇਲਾਂ ਤੋਂ ਅਬੋਹਰ ਬਲਵਾਣਾ ਜਿਹੜਾ ਸਾਡਾ ਏਰੀਆ ਹੈ, ਲਾਸਟ ਆਖਿਰ ਦੇ ਵਿੱਚ ਸਾਨੂੰ ਪਾਣੀ ਪਹੁੰਚਦਾ ਹੈ। ਅਸੀਂ ਟੋਟਲ ਨਹਿਰਾਂ ਦੇ ਉੱਤੇ ਡਿਪੈਂਡ ਹੈ, ਪੀਣ ਵਾਸਤੇ ਵੀ, ਖੇਤੀ ਵਾਸਤੇ ਵੀ, ਕਿਉਂਕਿ ਥੱਲੜਾ ਪਾਣੀ ਪੀਣ ਯੋਗ ਨਹੀਂ ਹੈ। ਅੱਜ ਮੈਂ ਇੱਕ ਪਾਣੀ ਕੱਲ ਉਹ ਬੋਤਲ ਅੰਦਰ ਰਹਿ ਗਈ, ਮੈਂ ਤੁਹਾਨੂੰ ਦਿਖਾਉਂਦਾ ਅਦਰਵਾਈਜ਼। ਮੈਂ ਕੱਲ ਮਲੂਕਪੁਰ ਨਹਿਰ ਤੋਂ ਇੱਕ ਪਾਣੀ ਦਾ ਸੈਂਪਲ ਲੈ ਕੇ ਆਇਆ ਸੀ। ਸਾਡੇ ਮਲੂਕਪੁਰ ਮਾਈਨਰ ਨਹਿਰ ਹੈ, ਉਹ ਪਾਣੀ ਜਿਹੜਾ ਸਾਡੇ ਵਾਟਰ ਵਰਕਸ 'ਚ ਵੀ ਜਾਂਦਾ ਹੈ, ਅਬੋਹਰ ਦੇ ਵਾਟਰ ਵਰਕਸ 'ਚ, ਵੱਖ-ਵੱਖ ਪਿੰਡਾਂ ਦੇ ਵਾਟਰ ਵਰਕਸ ਦੇ ਵਿੱਚ। ਤੁਸੀਂ ਹੈਰਾਨ ਹੋਗੇ, ਪਿਛਲੇ 1 ਮਹੀਨੇ ਤੋਂ, ਕਿਉਂਕਿ ਉਹ ਪਾਣੀ ਵਾਟਰ ਵਰਕਸ ਦੇ ਵਿੱਚ ਪਾਣ ਤੋਂ ਪਹਿਲੇ ਸੈਂਪਲ ਕਰਦੇ ਆ, ਤੇ ਲਗਾਤਾਰ 1 ਮਹੀਨੇ ਉਹ ਪਾਣੀ ਸੈਂਪਲ ਫੇਲ ਹੋਇਆ। ਤੇ ਮੇਰੀ ਆਹੀ ਸਾਰੀ ਪਾਰਟੀਆਂ ਨੂੰ ਗੁਜ਼ਾਰਿਸ਼ ਹੈ, ਆਪਾਂ ਇਕੱਠੇ ਹੋ ਕੇ, ਇਕੱਠੇ ਤਾਂ ਹੈਗੇ ਆ ਪਾਣੀ ਦੇ ਉੱਤੇ, ਆਪਾਂ ਲੜਾਈ ਜਿਹੜੀ ਲੜਨ ਵਾਲੀ ਹੈ, ਆਪਾਂ ਪੰਜਾਬ ਦਾ ਪਾਣੀ ਜਿਹੜਾ ਦੂਸ਼ਿਤ ਕਰ ਚੁੱਕੇ ਆ, ਜਿਹੜਾ ਪੀਣ ਯੋਗ ਅੱਜ ਦੇ ਦਿਨ ਨਹੀਂ ਹੈ। ਮਤਲਬ ਆਪਣੇ ਸਾਹਮਣੇ ਸਾਹਮਣੇ ਅਸੀਂ ਜਦੋਂ ਜਵਾਕ, ਅਸੀਂ ਛੋਟੇ ਹੁੰਦੇ ਸੀ, ਸਕੂਲ 'ਚ ਪੜ੍ਹਦੇ ਸੀ, ਨਹਿਰ ਤੋਂ ਅਸੀਂ ਰੂਟੀਨ ਦੇ ਵਿੱਚ ਪਾਣੀ ਪੀ ਲੈਂਦੇ ਸੀ, ਪਰ ਅੱਜ ਦੇ ਦਿਨ ਉਹ ਆਪਾਂ ਪਾਣੀ ਨਹੀਂ ਪੀ ਸਕਦੇ, ਬੰਦਾ ਬਿਮਾਰ ਹੋ ਜਾਂਦਾ ਹੈ।
ਐਂਡ ਉਹਦਾ ਉਦਾਹਰਣ ਤੁਸੀਂ ਵੇਖਿਆ ਸੀ, ਸੀਐਮ ਸਾਹਿਬ ਨੇ ਇੱਕ ਵਾਰ ਪਾਣੀ ਪੀਆ ਸੀ, 4 ਦਿਨ ਹਸਪੀਟਲ ਪਹੁੰਚ ਗਏ। ਸਰ, ਮੇਰਾ ਕਹਿਣ ਦਾ ਹੈ ਵੀ ਸਾਰੇ ਰਲ ਮਿਲ ਕੇ ਬੁੱਢਾ ਨਾਲਾ ਤੋਂ ਸ਼ੁਰੂਆਤ ਕਰਦੇ ਹਾਂ, 117 ਦੇ 117 ਉੱਥੇ ਚੱਲਦੇ ਹਾਂ ਤੇ ਸਾਰੀ ਪਾਰਟੀ ਜਦੋਂ ਸਹਿਮਤ ਹੈ ਪਾਣੀ ਦੇ ਉੱਤੇ ਵੀ ਪਾਣੀ ਵਾਧੂ ਨਹੀਂ ਹੈ, ਜਿੰਨਾ ਪਾਣੀ ਹੈ ਉਹਨੂੰ ਬਚਾਈਏ, ਉਹਨੂੰ ਆਪਾਂ ਐਟਲੀਸਟ ਪੋਲਿਊਟੈਂਟਸ ਜਿਹੜੇ ਉਹਦੇ ਵਿੱਚ ਹੈ, ਹਰ ਟਾਈਪ ਦਾ ਕੈਮੀਕਲ ਤੋਂ ਲੈ ਕੇ ਹਾਊਸ ਹੋਲਡ ਵੇਸਟ ਤੋਂ ਲੈ ਕੇ ਧਾਰਮਿਕ ਸਮੱਗਰੀ ਤੋਂ ਲੈ ਕੇ ਹਰ ਚੀਜ਼। ਆਪਣੇ ਗ੍ਰੰਥਾਂ ਦੇ ਵਿੱਚ ਆਪਾਂ ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ ਹੈ, ਆਪਣੇ ਗ੍ਰੰਥਾਂ ਦੇ ਵਿੱਚ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਿਤ ਇਹ ਗੱਲਾਂ ਕਰਦੇ ਹਾਂ, ਪਰ ਉਹਦੇ ਤੋਂ ਕੋਈ ਅਮਲ ਤਾਂ ਨਹੀਂ ਕਰ ਰਿਹਾ। ਦੂਸ਼ਿਤ ਇੱਕ ਤਾਂ ਇੰਡਸਟਰੀ ਦੂਸ਼ਿਤ ਕਰ ਰਹੀ ਹੈ, ਲੇਕਿਨ ਆਮ ਲੋਕ ਵੀ ਤਾਂ ਉਹਨੂੰ ਕਰ ਰਹੇ ਆ। ਆਪਾਂ ਵੀ ਨਹਿਰਾਂ ਦੇ ਵਿੱਚ ਕੀ ਕੁਝ ਸਿੱਟਦੇ ਹਾਂ। ਤੇ ਆਹ ਮੌਕਾ ਵਧੀਆ, ਸਾਰੇ ਰਲ ਮਿਲ ਕੇ ਜਿਹੜੀ ਲੜਾਈ ਲੜਨ ਵਾਲੀ ਹੈ, ਮੇਰਾ ਮੰਨਣਾ ਹੈ ਉਹ ਹੈ ਇਸ ਪਾਣੀ ਨੂੰ ਸਾਫ਼ ਕਰੀਏ, ਪੰਜਾਬ ਦੇ ਦੂਸ਼ਿਤ ਪਾਣੀ ਨੂੰ ਸਾਫ਼ ਕਰੀਏ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਤੇ ਆਪਣੀ ਫਸਲਾਂ ਨੂੰ, ਆਪਣੀ ਪੈਲੀ ਨੂੰ ਬਚਾ ਸਕੀਏ।
BBMB ਦਾ ਇੱਕ ਰੁਝਾਨ ਰਿਹਾ, ਖਾਸ ਕਰਕੇ ਆਫੀਸਰ ਜਿਹੜੇ ਸੀਗੇ, ਡਾਇਰੈਕਟਰ ਸੀਗੇ, ਉਹਨਾਂ ਨੂੰ ਉਹਨਾਂ ਨੇ ਤਬਾਦਲਾ ਕਰ ਦਿੱਤਾ। ਪੰਜਾਬ ਦੇ ਵਿੱਚ ਜਿਹੜਾ ਹੈਗਾ ਉਸ ਨੂੰ ਹਮੇਸ਼ਾ ਜਿਹੜੀ ਹੈ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਕਿ ਪੰਜਾਬ ਹਮੇਸ਼ਾ ਇਸ ਗੱਲ ਨੂੰ ਲੈ ਕੇ ਕਹਿੰਦਾ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰ ਚਾਹੇ ਕੁਝ ਵੀ ਸੀਗੀ। ਤੁਸੀਂ ਕਾਂਗਰਸ 'ਚ ਜਿਵੇਂ ਰਹੇ ਹੋ ਤੇ ਕਾਂਗਰਸ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਸੀਗੀ, ਪਹਿਲੇ ਪਾਣੀਆਂ ਦਾ ਰਾਖਾ ਅਮਰਿੰਦਰ ਸਿੰਘ ਕਹਾਏ ਗਏ ਔਰ ਬੜਾ ਵੱਡਾ ਸਟੈਂਡ ਜਿਹੜਾ ਕਾਂਗਰਸ ਨੇ ਲਿੱਤਾ ਸੀਗਾ, ਜਦ ਕਿ ਉਹਦੇ ਬਾਵਜੂਦ ਵੀ ਹੁਣ ਚਾਹੇ ਬੇਸ਼ੱਕ ਅਮਰਿੰਦਰ ਸਿੰਘ ਜੀ ਜਿਹੜੇ ਨੇ ਉਹ ਕੈਪਟਨ ਇਸ ਟਾਈਮ ਬੀਜੇਪੀ 'ਚ ਨੇ, ਪਰ ਉਹ ਸਾਰੀਆਂ ਗੱਲਾਂ ਬਾਤਾਂ, ਮਤਲਬ ਕਿ ਕਹਿਣ ਦਾ ਮਤਲਬ ਹੈ ਕਿ ਪਾਣੀਆਂ ਨੂੰ ਲੈ ਕੇ ਵਿਤਕਰਾ ਜਿਹੜਾ ਔਰ ਖਾਸ ਕਰਕੇ BBMB ਦੇ ਵਿੱਚ ਵੀ ਇਹ ਕਾਫੀ ਲੰਮੇ ਸਮੇਂ ਤੋਂ ਖਿੱਚੋਤਾਣ ਤਾਂ ਚੱਲ ਹੀ ਰਹੀ ਹੈ।
ਦੇਖੀਏ, ਸਭ ਤੋਂ ਪਹਿਲੇ ਤਾਂ ਜੇ ਆਪਾਂ ਕੋਈ ਵੀ ਮਸਲਾ ਹੱਲ ਕਰਨਾ ਹੋਵੇ, ਜਿਵੇਂ ਕਿ ਹੁਣ ਆਲ ਪਾਰਟੀ ਮੀਟ 'ਚ ਸਾਰੇ ਉੱਥੇ ਮੌਜੂਦ ਸੀ, ਤੇ ਅਗੇਨ ਮੇਰਾ ਮੰਨਣਾ, ਮੈਂ ਗਲਤ ਵੀ ਹੋ ਸਕਦਾ, ਲੇਕਿਨ ਕੋਈ ਵੀ ਮਸਲਾ ਹੱਲ ਕਰਨ ਤੋਂ ਪਹਿਲੇ ਪੁਰਾਣੀ ਗੱਲਾਂ ਤੇ ਤਾਂ ਆਪਾਂ ਨੂੰ ਮਿੱਟੀ ਪਾਣੀ ਪੈਣੀ ਹੈ, ਕਿਉਂਕਿ ਹੁਣ ਪੁਰਾਣੇ ਖਾਤੇ ਫਰੋਲਾਂਗੇ ਤੇ ਉਹਦੇ ਵਿੱਚ ਤਾਂ ਸਾਰਿਆਂ ਦੇ ਨੁਕਸ, ਸਾਰੇ ਗਲਤੀਆਂ ਤਾਂ ਸਾਰੀ ਪਾਰਟੀਆਂ ਤੋਂ ਹੋਈ ਹੈ। ਬੀਜੇਪੀ ਅਕਾਲੀ ਦਲ ਤੋਂ ਵੀ ਹੋਈ ਹੈ, ਕਾਂਗਰਸ ਤੋਂ ਵੀ ਹੋਈ ਹੈ, ਪਿਛਲੇ 3 ਸਾਲਾਂ 'ਚ ਆਮ ਆਦਮੀ ਪਾਰਟੀ ਤੋਂ ਵੀ ਹੋਈ ਹੈ, ਤੇ ਉਹਨਾਂ ਦੇ ਨੁਮਾਇੰਦੇ ਹਰਿਆਣੇ 'ਚ ਕੁਝ ਬੋਲਦੇ, ਇੱਥੇ ਕੁਝ ਬੋਲਦੇ। ਸੋ ਮੇਰਾ ਕਹਿਣ ਦਾ ਹੈ ਵੀ ਜੇ ਆਪਾਂ ਮਸਲਾ ਹੱਲ ਕਰਨਾ ਹੈ, ਪਹਿਲੀ ਪਹਿਲੀ ਗੱਲ ਤਾਂ ਪੁਰਾਣੀ ਗੱਲਾਂ ਤੇ ਮਿੱਟੀ ਪਾਈਏ, what is done is done, ਤੇ ਸਾਰੇ ਇਕੱਠੇ ਹੋ ਕੇ, ਮੈਨੂੰ ਉਹ ਆਈਡੀਆ ਠੀਕ ਲੱਗਿਆ। ਉਸ ਦਿਨ ਪ੍ਰੈਸ ਕਾਨਫਰੰਸ 'ਚ ਮੈਂ ਸੁਣ ਰਿਹਾ ਸੀ, ਕਿਸੇ ਨੇ ਜਾਖੜ ਸਾਹਿਬ ਨੂੰ ਪੁੱਛਿਆ ਵੀ ਪ੍ਰਧਾਨ ਮੰਤਰੀ ਕੋਲੇ ਜਾਓਗੇ? ਤੇ ਮੇਰੇ ਹਿਸਾਬ ਨਾਲ ਤਾਂ ਸਾਰੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਜਾਣਾ ਚਾਹੀਦਾ ਹੈ ਐਂਡ ਇਹ ਜੜ ਤੋਂ ਇਸ ਮਸਲੇ ਨੂੰ ਖਤਮ ਕਰੀਏ, ਕਿਉਂਕਿ ਜਦੋਂ ਤੱਕ ਜੜ ਤੋਂ ਖਤਮ ਨਹੀਂ ਕਰਾਂਗੇ, ਅਗਲੇ ਸਾਲ ਫੇਰ ਕੋਈ ਨਵਾਂ ਇਸ਼ੂ ਆ ਜਾਊਗਾ, ਉਹਦੇ ਬਾਅਦ ਕੋਈ ਨਵਾਂ ਇਸ਼ੂ, ਕਦੇ BBMB ਦਾ ਆ ਜਾਊਗਾ, ਕਦੀ ਪਾਣੀ ਦੀ ਵੰਡ ਦਾ ਆ ਜਾਊਗਾ, ਕਦੇ ਜਿਹੜਾ ਪਾਣੀ ਆਪਣਾ ਪਾਕਿਸਤਾਨ ਜਾ ਰਿਹਾ ਉਹਦਾ ਆ ਜਾਊਗਾ। So it is a good opportunity. ਦੂਜਾ ਮੇਰਾ ਆ ਵੀ ਮੰਨਣਾ ਹੈ, ਹੁਣ ਜਿਵੇਂ ਭਾਰਤ ਨੇ, ਕਿਉਂਕਿ ਪਾਕਿਸਤਾਨ ਜਿਹੜਾ ਹੈ ਲਗਾਤਾਰ ਉੱਥੇ ਆਪਣੇ ਇੱਥੇ ਉਗਰਵਾਦੀ, ਡਰੱਗਸ, ਹਰ ਚੀਜ਼, ਮਤਲਬ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਜਿਵੇਂ ਇੰਡਸ ਵਾਟਰ ਟਰੀਟੀ ਵੀ ਉਹਨਾਂ ਨੇ ਅਬੇਇੰਸ 'ਚ ਰੱਖਤੀ ਹੈ, ਉਹਨੂੰ ਸਸਪੈਂਡ ਕਰਤੀ ਹੈ। ਹੁਣ ਮੌਕਾ ਵਧੀਆ ਹੈ, ਪੰਜਾਬ ਨੂੰ ਆਪਣੀ ਉੱਥੇ ਰਿਪਰੈਜ਼ੈਂਟੇਸ਼ਨ ਦੇਣੀ ਚਾਹੀਦੀ ਹੈ ਪ੍ਰਧਾਨ ਮੰਤਰੀ ਨੂੰ, ਹੋਮ ਮਿਨਿਸਟਰ ਨੂੰ, ਵਾਟਰ ਰਿਸੋਰਸਿਸ ਮੰਤਰੀ ਨੂੰ। ਐਂਡ ਕਿਉਂ ਨਾ, ਕਿਉਂਕਿ ਪੰਜਾਬ ਦਾ ਵੀ ਕੁਝ ਮਾਤਰ ਪਾਣੀ ਅੱਜ ਵੀ ਜਾ ਰਿਹਾ ਪਾਕਿਸਤਾਨ, ਕਿਉਂਕਿ ਆਪਣੇ ਕੋਲੇ ਉਹਨੂੰ ਸਟੋਰ ਕਰਨ ਦੀ, ਉਹਨੂੰ ਮੈਨੇਜ ਕਰਨ ਦੀ ਕਪੈਸਿਟੀ ਹੈ ਨਹੀਂ। ਤੇ ਅੱਜ ਜੇ ਲੱਗਾਂਗੇ ਤੇ let's build on it, infrastructure ਬਣਾਈਏ ਤਾਂ ਕਿ 5, 7, 8 ਸਾਲਾਂ 'ਚ ਆਪਣੇ ਕੋਲ ਇਨਫਰਾਸਟ੍ਰਕਚਰ ਤਿਆਰ ਹੋ ਜੇ ਤੇ ਉਹ ਵੀ ਪਾਣੀ ਆਪਾਂ ਮਤਲਬ ਬਚਾ ਲਈਏ, ਕਿਉਂਕਿ ਪੰਜਾਬ ਕੋਲੇ ਤਾਂ ਜਿਵੇਂ ਸਾਰੇ ਕਹਿ ਰਹੇ ਪਾਣੀ ਤਾਂ ਹੈ ਹੀ ਨਹੀਂ ਵਾਧੂ। ਤੇ ਉਸ ਐਂਗਲ ਤੇ ਵੀ ਆਪਾਂ ਨੂੰ ਉਹਦੇ ਉੱਤੇ ਵੀ ਕੰਮ ਕਰਨਾ ਚਾਹੀਦਾ।
ਦੇਖੋ, ਜਿੱਥੋਂ ਤੱਕ ਪੰਜਾਬ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਦੂਸਰੇ ਪਾਸੇ ਜੇ ਦੇਖੀਏ ਹਰਿਆਣਾ ਦੇ ਵਿੱਚ ਇਸ ਟਾਈਮ ਬੀਜੇਪੀ ਦੀ ਸਰਕਾਰ ਹੈ। ਪਰ ਜਿਸ ਤਰੀਕੇ ਦੇ ਨਾਲ ਕਸ਼ਮੀਰ ਦੇ ਵਿੱਚ ਜਿਵੇਂ ਜ਼ਿਕਰ ਹੋਇਆ ਹੀ ਹੈ, ਪਹਿਲਗਾਮ ਦੇ ਵਿੱਚ ਜਿਹੜਾ ਹੁਣ ਰੀਸੈਂਟ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ, ਉਹਦੇ ਬਾਅਦ ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰਾਂ ਨੂੰ ਇਸ ਟਾਈਮ ਤੇ ਇਹ ਪਾਰਟਿਕੂਲਰ ਇਸ਼ੂ ਨੂੰ ਵੀ ਥੋੜਾ ਜਿਹਾ ਡਿਲੇ ਕਰ ਦੇਣਾ ਚਾਹੀਦਾ? ਕਿਉਂਕਿ ਦੋਨੋਂ ਜਿਹੜੇ ਜੇ ਗੱਲ ਕਰੀਏ ਤਾਂ ਚਾਹੇ ਹਰਿਆਣਾ ਪੰਜਾਬ ਦੇ ਅੱਗੇ ਆਉਂਦਾ, ਪਰ ਪੰਜਾਬ ਜਿਹੜਾ ਬਿਲਕੁਲ ਹੀ ਬਾਰਡਰ ਸਟੇਟ ਹੈਗਾ, ਔਰ ਜੇ ਦੇਸ਼ ਦੀ ਗੱਲ ਕਰੀਏ ਤਾਂ ਪੰਜਾਬ ਜਿਹੜਾ ਦੇਸ਼ ਦਾ ਹਿੱਸਾ ਹੈ। ਉਸ ਤਰੀਕੇ ਦੇ ਨਾਲ ਬਾਰ-ਬਾਰ ਜਿਹੜਾ ਹੈਗਾ ਇਸ ਇਸ਼ੂ ਤੇ ਨਾ ਲੜ ਕੇ, ਕਿਉਂਕਿ ਜਿਵੇਂ ਜਾਖੜ ਸਾਹਿਬ ਨੇ ਵੀ ਕਿਹਾ ਕਿ ਬਾਰਡਰ ਤੇ ਤਾਂ ਹੋਰ ਬਹੁਤ ਇਸ ਟਾਈਮ ਜਿਹੜਾ ਟੈਨਸ਼ਨ ਬਣੀ ਪਈ ਹੈ, ਤੇ ਵਾਈ ਮਤਲਬ picking up this particular issue?
ਨਹੀਂ, ਜਿਵੇਂ ਤੁਸੀਂ ਹੁਣ ਕਹਿ ਰਹੇ ਸੀ, ਜਦੋਂ 2 ਦਿਨ ਪਹਿਲੇ ਪ੍ਰੈਸ ਕਾਨਫਰੰਸ ਹੋਈ ਸੀ ਸਾਰੇ ਲੀਡਰਸ ਦੀ, ਉਹਦੇ ਵਿੱਚ ਸੁਨੀਲ ਜਾਖੜ ਜੀ ਨੇ ਆਹੀ ਗੱਲ ਕਹੀ ਸੀ ਵੀ ਇੱਕ ਤਾਂ ਆਪਾਂ ਰਾਈ ਦਾ ਪਹਾੜ ਬਣਾਤਾ, ਦੂਜਾ it was not the right opportunity time, ਮਤਲਬ ਆ ਸਹੀ ਵਕਤ ਨਹੀਂ ਸੀ ਇਸ ਮੁੱਦੇ ਨੂੰ ਉਠਾਉਣ ਦਾ, ਤੇ ਤੀਜਾ ਆ ਮਸਲਾ ਵਾਟਰ ਮੈਨੇਜਮੈਂਟ ਦਾ। ਜਿਵੇਂ ਮੈਂ ਤੁਹਾਨੂੰ ਕਿਹਾ, ਅਸੀਂ ਰੂਟੀਨ ਦੇ ਵਿੱਚ, ਕਿਉਂਕਿ ਅਸੀਂ ਨਹਿਰੀ ਪਾਣੀ ਦੇ ਉੱਤੇ ਨਿਰਭਰ ਹੈ ਸਾਰਾ ਕੰਮ, ਸਾਡੀ ਸਾਰੀ ਖੇਤੀ ਨਹਿਰੀ ਪਾਣੀ ਤੋਂ ਹੁੰਦੀ ਹੈ, ਤੇ ਅਸੀਂ ਰੂਟੀਨ ਦੇ ਵਿੱਚ ਕਿਸਾਨ ਜਿਹੜੇ ਆ ਇੱਕ ਦੂਜੇ ਤੋਂ ਅਸੀਂ ਪਾਣੀ ਕਈ ਵਾਰ ਕਿਸੇ ਤੋਂ ਉਧਾਰ ਵੀ ਲੈਂਦੇ ਆ, ਕਦੇ ਕਿਸੇ ਵਾਰ ਦਿੰਦੇ ਵੀ ਆ, ਤਾਂ ਰੂਟੀਨ ਦੇ ਵਿੱਚ ਚੱਲਦਾ। ਕਦੇ ਕਿਸੇ ਤੋਂ ਪੂਰੀ ਬਾਰੀ ਲੈ ਲਈ ਉਧਾਰੀ, ਕਦੇ ਕਿਸੇ ਨੂੰ ਕੋਈ 15 ਮਿੰਟ ਲੈ ਲਏ, ਘੰਟਾ ਲੈ ਲਿਆ, ਤੇ it is routine water management. And
Congress ਦਾ ਪੂਰਾ ਸਟੈਂਡ ਤਾਂ ਇਹੀ ਹੈ ਕਿ ਪਾਣੀ ਇੱਕ ਬੂੰਦ ਵੀ ਅਸੀਂ ਨਹੀਂ ਦੇ ਸਕਦੇ, ਕਿਸੇ ਵੀ ਹਾਲ 'ਚ ਨਹੀਂ ਦਵਾਂਗੇ।
ਨਹੀਂ, ਉਹ ਤਾਂ ਬਿਲਕੁਲ ਐਕਸਟਰਾ ਹੈ ਹੀ ਨਹੀਂ ਨਾ। ਪਰ ਜਿਹੜੇ ਪਾਣੀ ਦੀ ਤੁਸੀਂ ਲੈਣ ਦੇਣ ਦੀ ਗੱਲ ਕਰ ਰਹੇ ਹੋ, ਉਹ ਪੀਣ ਦਾ ਪਾਣੀ ਸੀ। ਐਂਡ ਈਵਨ ਅਦਰਵਾਈਜ਼ ਜਿਵੇਂ ਵਾਟਰ ਮੈਨੇਜਮੈਂਟ ਆਈ ਤਾਂ ਹੈ ਵੀ ਡੈਮ ਤੋਂ ਕਈ ਵਾਰੀ ਪੰਜਾਬ ਵੱਧ ਲੈ ਲੈਂਦਾ ਸੀ, ਕਈ ਵਾਰ ਹਰਿਆਣਾ ਵੱਧ ਲੈ ਲੈਂਦਾ ਸੀ, ਕਦੇ ਹਿਮਾਚਲ ਆਪਣੇ ਸੌਰੀ ਰਾਜਸਥਾਨ ਲੈ ਲੈਂਦਾ ਸੀ, ਐਂਡ ਫਿਰ ਇੱਕ ਦੂਜੇ ਨੂੰ ਮੋੜ ਵੀ ਦਿੰਦੇ ਸੀ ਜਦੋਂ ਮਤਲਬ ਉਹ ਹਿਸਾਬ ਕਿਤਾਬ ਬਰਾਬਰ ਹੋ ਜਾਂਦਾ ਸੀ। ਸੋ ਗੱਲ again it comes down to water management. ਲੇਕਿਨ ਜਿਹੜਾ ਰਵੱਈਆ ਸੀ ਹਰਿਆਣੇ ਦੇ ਅਫਸਰਾਂ ਦਾ, ਤੇ ਉਹ ਬਿਲਕੁਲ ਸਹੀ ਨਹੀਂ ਸੀ। ਤੇ ਜਿਵੇਂ ਸੁਨੀਲ ਜਾਖੜ ਜੀ ਨੇ ਵੀ ਕਿਹਾ ਵੀ ਪਿਆਰ ਤੋਂ ਸਾਨੂੰ ਪੁੱਛਦੇ ਤਾਂ, ਪਰ ਹੁਣ ਜੇ ਅੱਖਾਂ ਦਿਖਾ ਕੇ ਸਾਨੂੰ ਤੁਸੀਂ ਕਹੋਗੇ, ਉਹ ਬਰਦਾਸ਼ਤ ਨਹੀਂ ਹੋਊਗਾ।
ਤੇ ਤੁਹਾਨੂੰ ਕੀ ਲੱਗਦਾ ਕਿ ਅੱਜ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਖਾਸ ਤੌਰ ਤੇ ਬੁਲਾਇਆ ਗਿਆ, ਇਹਦੇ ਵਿੱਚ ਸਾਰੀਆਂ ਜਿਹੜੀਆਂ ਪਾਰਟੀਆਂ ਨੇ, ਉਹ ਇੱਕ ਡੈਫੀਨੇਟਲੀ ਕੋਈ ਮਤਾ ਜਾਂ ਕਿਸੇ ਤਰੀਕੇ ਦੀ ਆਪਣੀ ਉਹ ਰੱਖਣਗੀਆਂ ਔਰ ਉਹ ਅਪਰੋਚ ਤਾਂ ਇਹੀ ਹੈਗੀ ਹੈ ਨਾ ਬੇਸਿਕਲੀ ਕਿ ਸੈਂਟਰ ਦੇ ਨਾਲ ਗੱਲ ਕੀਤੀ ਜਾਏ, ਅਪਰੋਚ ਇਹੀ ਹੈਗੀ ਹੈ ਕਿ ਹਰਿਆਣਾ ਨੂੰ ਸਮਝਾਇਆ ਜਾਏ ਜਾਂ ਆਪਣਾ ਜਿਹੜਾ ਵਿਰੋਧ ਦਰਜ ਕਰਵਾਇਆ ਜਾਏ?
ਨਹੀਂ, ਇਹ ਸਾਰੀ ਚੀਜ਼ਾਂ ਹੀ ਮੇਰੇ ਹਿਸਾਬ ਨਾਲ ਕਰਨ ਦੀ ਲੋੜ ਹੈ। ਸੈਂਟਰ ਤੱਕ ਵੀ ਜਾਣਾ ਚਾਹੀਦਾ ਹੈ। ਜਿਵੇਂ ਮੈਂ ਕਿਹਾ, ਮਸਾਂ ਦਾ ਪਾਣੀ ਦੇ ਉੱਤੇ ਸਹਿਮਤੀ ਦਾ ਮਾਹੌਲ ਬਣਿਆ, ਸਾਰੀ ਪਾਰਟੀਆਂ ਇੱਕ ਪਲੇਟਫਾਰਮ ਤੇ ਹੈ, ਤੇ ਸੈਂਟਰ ਨਾਲ ਵੀ ਗੱਲ ਕਰਕੇ ਇਹਨੂੰ ਅਗੇਨ ਜੜੋਂ ਤਾਂ ਖਤਮ ਕਰੀਏ ਨਾ ਮਸਲੇ ਨੂੰ। ਐਂਡ ਹਰਿਆਣੇ ਨੂੰ ਵੀ ਸਮਝਾਉਣਾ ਚਾਹੀਦਾ ਐਂਡ ਆਪਾਂ ਨੂੰ ਸਾਰਿਆਂ ਨੂੰ ਆ ਜਿਹੜੀ ਲੜਾਈ ਇਹਨੂੰ ਟੋਨ ਡਾਊਨ ਕਰਨੀ ਚਾਹੀਦੀ ਹੈ ਅਗੇਨ, ਕਿਉਂਕਿ ਇੱਕ ਪਾਸੇ ਜੰਗ ਹੋਣ ਦੇ ਆਸਾਰ ਬਣੇ ਪਏ ਤੇ ਆਪਾਂ ਆਪਸ 'ਚ ਹੀ ਜੇ ਲੜਾਂਗੇ ਫਿਰ ਸਾਈਕੋਲੋਜੀਕਲੀ ਤੇ ਮਤਲਬ ਕੀ ਬਣੂਗਾ? ਤੇ it is not the right time, but yes, ਪਾਣੀ ਦੇ ਮੁੱਦੇ ਤੇ ਵੀ ਸਾਰਿਆਂ ਦੀ ਸਹਿਮਤੀ ਹੈ ਵੀ ਆਪਣੇ ਕੋਲੇ ਐਕਸਟਰਾ ਪਾਣੀ ਪੰਜਾਬ ਕੋਲੇ ਨਹੀਂ ਹੈ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਸੰਦੀਪ ਜਾਖੜ, ਜਿਨ੍ਹਾਂ ਨੇ ਆਪਣੇ ਤਰੀਕੇ ਨਾਲ ਗੱਲਬਾਤ ਰੱਖੀ ਔਰ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਕਿਹਾ ਕਿ ਸੈਂਟਰ ਕੋਲ ਜਾਣਾ ਚਾਹੀਦਾ ਹੈ, ਪੀਐਮ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਡੈਫੀਨੇਟਲੀ ਇਹ ਵੀ ਸਟੈਂਡ ਰੱਖਦੇ ਆ ਕਿ ਪੰਜਾਬ ਦੇ ਕੋਲ ਇੱਕ ਵੀ ਬੂੰਦ ਐਕਸਟਰਾ ਪਾਣੀ ਜਿਹੜਾ ਉਹ ਬਿਲਕੁਲ ਨਹੀਂ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।